ਹਾਂਜੀ, ਸਟਾਰਟ। ਰੁੱਖ ਅਤੇ ਮਨੁੱਖ ਦਾ ਰਿਸ਼ਤਾ ਆਦਿ ਜੁਗਾਦਿ ਤੋਂ ਹੈ, ਪਰ ਹੁਣ ਇਸ ਰਿਸ਼ਤੇ ਦਾ ਸੰਤੁਲਨ ਵਿਗੜਦਾ ਜਾ ਰਿਹਾ ਹੈ। ਡੰਡੇ। ਇਸ ਸੰਤੁਲਨ ਨੂੰ ਠੀਕ ਕਰਨ ਲਈ ਸੂਬੇ ਵਿੱਚ ਰੁੱਖ ਲਗਾਉਣ ਦੀਆਂ ਹਰੇਕ ਵਰ੍ਹੇ ਮੁਹਿੰਮਾਂ ਚੱਲਦੀਆਂ ਹਨ, ਪਰ ਇਹ ਕੇਵਲ ਵਿਖਾਵਾ ਬਣ ਕੇ ਰਹਿ ਜਾਂਦੀਆਂ ਹਨ, ਕਿਉਂਕਿ ਸਾਨੂੰ ਇਹ ਨਹੀਂ ਪਤਾ ਕਿ ਕਿਹੜਾ ਰੁੱਖ ਕਦੋਂ, ਕਿਵੇਂ ਅਤੇ ਕਿੱਥੇ ਲਗਾਉਣਾ ਹੈ। ਡੰਡੇ। ਇਸ ਘਾਟ ਨੂੰ ਪੂਰਾ ਕਰਨ ਲਈ ਡਾਕਟਰ ਬਲਜਿੰਦਰ ਸਿੰਘ ਪਿਛਲੇ ਦੋ ਦਹਾਕਿਆਂ ਤੋਂ ਸਰਗਰਮ ਹੈ। ਡੰਡੇ। ਆਪਣੀ ਪੀ ਐਚ ਡੀ ਦੀ ਪੜ੍ਹਾਈ ਪੂਰੀ ਕਰਨ ਉਪਰੰਤ ਉਸ ਨੇ ਆਪਣਾ ਸਾਰਾ ਸਮਾਂ ਪੰਜਾਬ ਦੇ ਧਰਤ ਦ੍ਰਿਸ਼, ਇਸ ਦੇ ਰੁੱਖਾਂ, ਫਲ ਬੂਟਿਆਂ ਤੇ ਉਹਨਾਂ ਦੇ ਵਿਕਾਸ ਅਤੇ ਸਾਂਭ ਸੰਭਾਲ ਨੂੰ ਸਮਰਪਿਤ ਕਰ ਦਿੱਤਾ ਹੈ। ਡੰਡੇ। ਪੰਜਾਬੀਆਂ ਨੂੰ ਰੁੱਖਾਂ ਦੀ ਮਹੱਤਤਾ ਤੋਂ ਜਾਣੂ ਕਰਾਉਣ, ਕਿਹੜਾ ਰੁੱਖ ਕਦੋਂ ਅਤੇ ਕਿਵੇਂ ਲਗਾਉਣ ਬਾਰੇ ਜਾਣਕਾਰੀ ਦੇਣ ਲਈ ਰੁੱਖਾਂ ਬਾਰੇ ਲਿਖਣਾ ਸ਼ੁਰੂ ਕੀਤਾ। ਡੰਡੇ। ਉਸ ਦੇ ਲੇਖ punjabi ਦੀਆਂ ਸਾਰੀਆਂ ਪ੍ਰਮੁੱਖ ਅਖਬਾਰਾਂ ਤੇ ਰਸਾਲਿਆਂ ਨੇ ਛਾਪਣੇ ਸ਼ੁਰੂ ਕੀਤੇ। ਡੰਡੇ। ਰੁੱਖਾਂ ਸੰਬੰਧੀ ਉਸ ਦੀ ਪਹਿਲੀ ਪੁਸਤਕ ਬਿਰਖਾਂ ਬਾਝ ਨਾ ਸੋਹੰਦੀ ਧਰਤੀ ਦੋ ਹਜ਼ਾਰ ਸਤਾਰਾਂ ਅਤੇ ਦੂਜੀ ਪੁਸਤਕ ਦੋ ਹਜ਼ਾਰ ਵੀਹ ਵਿੱਚ ਪਾਠਕਾਂ ਦੇ ਸਨਮੁਖ ਹੋਈ। ਡੰਡੇ। ਇਹਨਾਂ ਤੋਂ ਇਲਾਵਾ ਉਹਨਾਂ ਦੀਆਂ ਕਈ ਹੋਰ ਪੁਸਤਕਾਂ ਵੀ ਆਈਆਂ। ਉਸ ਦੀਆਂ ਲਿਖਤਾਂ ਨੇ ਪੰਜਾਬੀਆਂ ਨੂੰ ਆਪਣੇ ਵਿਰਸੇ ਤੋਂ ਜਾਣੂ ਕਰਾਉਂਦਿਆਂ ਧਰਤੀ ਉੱਤੇ ਰੁੱਖਾਂ ਦੀ ਮਹੱਤਤਾ ਨੂੰ ਦਰਸਾਇਆ। ਡੰਡੇ। ਲੱਖੇਵਾਲੀ ਦਾ ਬਹੁਤਾ ਰੁਝਾਨ ਪੰਜਾਬ ਦੇ ਰਵਾਇਤੀ ਰੁੱਖਾਂ ਦੀ ਸਾਂਭ ਸੰਭਾਲ ਅਤੇ ਇਹਨਾਂ ਦੀ ਲੁਆਈ ਨੂੰ ਉਤਸ਼ਾਹਿਤ ਕਰਨ ਵੱਲ ਹੈ। ਡੰਡੇ। ਪੰਜਾਬ ਵਿੱਚ ਜੰਗਲ ਨਹੀਂ ਹਨ ਅਤੇ ਕੋਈ ਵਿਹਲੀ ਧਰਤੀ ਵੀ ਨਹੀਂ ਜਿੱਥੇ ਜੰਗਲ ਬਣਾਏ ਜਾ ਸਕਣ। ਡੰਡੇ। ਇੱਥੇ ਤਾਂ ਖੇਤਾਂ ਦੇ ਬੰਨਿਆਂ, ਸੜਕਾਂ ਦੇ ਕੰਢੇ ਜਾਂ ਬੰਬੀਆਂ ਉੱਤੇ ਹੀ ਰੁੱਖ ਲਗਾਏ ਜਾ ਜਾ ਸਕਦੇ ਹਨ। ਡੰਡੇ।
ਕਿਹੜੇ ਰੁੱਖ ਕਿੱਥੇ ਅਤੇ ਕਿਵੇਂ ਲਗਾਉਣੇ ਹਨ ਤਾਂ ਜੋ ਫਸਲਾਂ ਦਾ ਵੀ ਨੁਕਸਾਨ ਨਾ ਹੋਵੇ, ਇਸ ਬਾਰੇ ਜਾਣਕਾਰੀ ਦੇਣ ਲਈ ਉਸਦੀ ਪੁਸਤਕ ਖੇਤਾਂ ਵਿੱਚ ਰੁੱਖ ਕਿਉਂ ਅਤੇ ਕਿਵੇਂ ਛਪ ਕੇ ਕੁਝ ਦਿਨ ਪਹਿਲਾਂ ਹੀ ਆਈ ਹੈ। ਡੰਡੀ। ਇਸ ਪੁਸਤਕ ਨੂੰ ਪੰਜਾਬ ਸਰਕਾਰ ਦੇ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਵੱਲੋਂ ਪ੍ਰਕਾਸ਼ਿਤ ਕੀਤਾ ਗਿਆ ਹੈ। ਡੰਡੀ। ਇਸ ਪੁਸਤਕ ਵਿੱਚ ਰੁੱਖ ਬੂਟੇ ਲਾਉਣ ਤੋਂ ਪਹਿਲਾਂ ਹੀ ਵਿਉਂਤਬੰਦੀ, ਰਾਹ ਪਹੀਆਂ ਲਈ ਰੁੱਖ, ਫਲਦਾਰ ਰੁੱਖਾਂ ਦੀ ਲੋੜ, ਦਵਾਈਆਂ ਵਾਲੇ ਰੁੱਖਾਂ ਦੀ ਅਹਿਮੀਅਤ, ਛਾਂ ਰੁੱਖਾਂ ਦੀ ਮਹੱਤਤਾ, ਖੇਤਾਂ ਦੁਆਲੇ ਵਾੜ ਬਾਰੇ ਭਰਪੂਰ ਜਾਣਕਾਰੀ ਦਿੱਤੀ ਗਈ ਹੈ। ਡੰਡੀ। ਇਸ ਦੇ ਨਾਲ ਹੀ ਪਾਣੀ ਦੇ ਸਰੋਤਾਂ ਨੇੜੇ ਰੁੱਖ, ਸੋਹਣੀ ਦਿੱਖ ਲਈ ਸੋਹਣੇ ਰੁੱਖ ਬਾਰੇ ਵੀ ਜਾਣਕਾਰੀ ਦਿੱਤੀ ਹੈ। ਆਮ ਤੌਰ ਤੇ ਕਿਸਾਨ ਦਾ ਗਿਲਾ ਹੁੰਦਾ ਹੈ ਕਿ ਰੁੱਖਾਂ ਦਾ ਸ਼ੋਰਾ ਫਸਲਾਂ ਲਈ ਮਾਰੂ ਹੁੰਦਾ ਹੈ ਅਤੇ ਰੁੱਖਾਂ ਉੱਤੇ ਪੰਛੀਆਂ ਦੇ ਘਰ ਵੀ ਫਸਲਾਂ ਦਾ ਨੁਕਸਾਨ ਕਰਦੇ ਹਨ। ਡੰਡੀ। ਇਸ ਬਾਰੇ ਵੀ ਉਹਨਾਂ ਨੇ ਰੁੱਖਾਂ ਵਿੱਚ ਪੰਛੀਆਂ ਦੇ ਰੈਣ ਬਸੇਰੇ, ਵਰ ਜਾਂ ਸਰਾਪ ਕਾਂਡ ਵਿੱਚ ਜਾਣਕਾਰੀ ਦਿੱਤੀ ਹੈ। ਸਟਾਪ।